ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਕਤੂਰੇ ਵਿਕਾਊ ਆ ਜੀ ਜਰਮਨ ਦੇ ਤੇ ਲੈਬਰੇ ਤੇ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਅਮ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਜੀ ਆਪਣਾ?
ਮੇਰਾ ਨਾਮ ਸੋਨਾ ਸਿੱਧੂ ਜੀ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਨੰਬਰ?
ਨੰਬਰ ਹੈਗਾ ਅਠਾਨਵੇਂ ਸੱਤ ਉਨਾਨਵੇਂ ਜੀ ਪੈਂਤੀ ਅੱਠ ਚਾਲੀ।
ਠੀਕ ਆ। ਹਾਂਜੀ ਵੀ ਕਤੂਰੇ ਆਪਣੇ ਕੋਲ ਦੱਸੋ ਜੀ ਕਿਹੜੇ ਕਿਹੜੇ ਨਸਲ?
ਇਹ ਆਪਣੇ ਕੋਲੇ ਜੀ ਲੈਬਰਾਡੋਰ ਦੇ ਬੱਚੇ ਆ ਜੀ, ਬੌਬਲੈਂਡ ਦਾ ਸਟੱਡ ਆ, ਇਹਦੇ ਬੱਚੇ ਆ ਜੀ ਆਹ।
ਠੀਕ ਆ, ਤੇ ਕਿੰਨੇ ਬੱਚੇ ਆ, ਕੀ ਗੱਲਬਾਤ ਹੈ ਜੀ ਦੱਸੋ।
ਤੇ ਉਮਰ ਇਹ ਬੱਚੇ ਤਾਂ ਅੱਠ ਸੀ, ਚਾਰ ਸੇਲ ਹੋ ਗਏ, ਚਾਰ ਬੱਚੇ ਆਪਣੇ ਕੋਲੇ ਆ, ਤਿੰਨ ਮੇਲ ਆ, ਇੱਕ ਫੀਮੇਲ ਆ ਜੀ।
ਠੀਕ ਆ।
ਪੈਂਤੀ ਦਿਨ ਦੇ ਬੱਚੇ ਆ ਜੀ ਇਹ।
ਰੇਟ ਰੂਟ ਭਰਾ ਇਹਨਾਂ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ। ਬੱਚੇ ਹੈਗੇ ਪਿਓਰ, ਗਾਰੰਟੀ ਆਪਣੀ ਸੌ ਪਰਸੈਂਟ ਇਹਨਾਂ ਦੀ।
ਠੀਕ ਆ, ਮਾਂ ਵੀ ਆਪਣੇ ਕੋਲ ਹੈਗੀ ਜੀ?
ਹਾਂ, ਮਾਂ ਵੀ ਆਪਣੇ ਕੋਲੇ ਜੀ।
ਠੀਕ ਆ, ਦਿਖਾ ਦਿਓ ਬੱਚੇ।
ਦੇਖ,
ਲਓ ਉੱਪਰ ਚੈੱਕ ਕਰ ਸਕਦੇ ਹੋ।
ਪੂਰੇ ਹੈਵੀ ਬੱਚਾ ਜੀ, ਚਾਰ ਚਾਰ ਕਿਲੋ weight ਹੋਊਗਾ ਬੱਚਿਆਂ ਦਾ।
ਚਾਰ ਚਾਰ ਕਿਲੋ weight ਹੋ ਗਿਆ।
ਹਾਂ, ਪੂਰੇ ਟੌਪ ਕੁਆਲਿਟੀ ਦੇ,
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਦੂਜੇ ਵੀ ਦਿਖਾ ਦਿਓ ਭਰਾ ਚੱਕ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਪੂਰੇ ਹੈਵੀ ਬਾਉਣ ਬੱਚੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕਿਹੜੇ ਕਿਹੜਾ ਨਾਂ ਵੱਜਦਾ ਜੀ ਕੁੱਤਾ ਇਹ?
ਇਹ ਬੌਬਲਾਈਨ ਦਾ ਜੀ ਸਟੱਡ ਆਪਣੇ ਕੋਲੇ।
ਬੋਗਲੈਂਡ ਦਾ ਸਟੱਡ, ਇਹਦੇ ਬੱਚੇ ਜੀ?
ਹਾਂ, ਇਹਦੇ ਬੱਚੇ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਚਾਰੇ ਬੱਚੇ ਤੁਹਾਨੂੰ ਦਿਖਾਤੇ ਜਿਹੜਾ ਫਿੱਟ ਆਇਆ। ਤੇ ਬਾਈ ਕਿੱਥੇ ਤੱਕ ਡਿਲੀਵਰੀ, ਕਿੱਥੇ ਤੱਕ ਆਪਣੀ?
ਡਿਲੀਵਰੀ ਸਾਰੇ ਆਪਣੇ ਇੰਡੀਆ 'ਚ ਹੀ ਹੋ ਜੂ ਜੀ।
ਇੰਡੀਆ 'ਚ ਹੀ ਕਰ ਦੋਗੇ?
ਹਾਂਜੀ, ਉਹਦਾ ਖਰਚਾ ਅੱਡ ਪਊਗਾ ਜੀ।
ਉਹਦਾ ਖਰਚਾ ਅੱਡ ਪਊਗਾ।
ਹਾਂਜੀ।
ਠੀਕ ਆ। ਤੇ ਹਾਂ ਬਈ ਜਰਮਨ ਦੇ ਦੱਸੋ।
ਇਹ ਜਰਮਨ ਦੇ ਬੱਚੇ ਜੀ, ਵਿਲੀਅਮ ਲਾਈਨ ਦਾ ਸਟੱਡ ਆਪਣੇ ਕੋਲ, ਇਹਦੇ ਬੱਚੇ ਜੀ।
ਹਾਂਜੀ, ਕੋਈ ਗੱਲ ਨਹੀਂ, ਆ ਜਾਊਗਾ ਜੀ।
ਰੋਕੀ।
ਲਓ ਜੀ, ਕਿਹੜਾ ਜੀ ਇਹ, ਇਹਦਾ ਨਾਮ ਕੀ ਆ?
ਇਹ ਵਿਲੀਅਮ ਲਾਈਨ ਦਾ ਜੀ।
ਵਿਲੀਅਨ ਨਾਮ।
ਹਾਂਜੀ, ਲੌਂਗ ਕੋਟ ਸਟੱਡ ਆ ਜੀ, ਡਬਲ ਕੋਟ।
ਠੀਕ ਆ। ਇਹਦੇ ਕਾਗਜ਼ ਪੱਤਰ ਹੈਗੇ ਵੀਰੇ ਆਪਣੇ ਕੋਲ?
ਹਾਂਜੀ, ਇਹਦੇ ਪੇਪਰ ਹੈਗੇ ਜੀ।
ਪੇਪਰ ਹੈਗਾ, ਇਹਦੇ ਵੀ ਹੈਗੇ ਦੂਜੇ ਦੇ?
ਹਾਂਜੀ ਹਾਂਜੀ।
ਠੀਕ ਆ। ਹਾਂਜੀ ਦੱਸੋ ਇਹਦੇ ਬਾਰੇ ਦਾ।
ਇਹਦੇ ਬੱਚੇ ਆ ਜੀ ਆਹ ਆਪਣੇ ਕੋਲੇ।
ਕਿੰਨੇ ਆ ਜੀ ਇਹ?
ਇਹ ਹੈਗੇ ਆ ਜੀ ਅੱਠ ਬੱਚੇ ਆ ਜੀ ਆਪਣੇ ਕੋਲੇ ਇਸ ਟਾਈਮ।
ਠੀਕ ਆ। ਕਿੰਨੇ ਮੇਲ ਆ, ਕਿੰਨੀ ਫੀਮੇਲ ਆ ਜੀ?
ਇਹ ਚਾਰ ਮੇਲ ਆ, ਚਾਰ ਫੀਮੇਲ ਆ ਜੀ।
ਠੀਕ ਆ।
ਹਾਂਜੀ।
ਤੇ ਇਹਨਾਂ ਦਾ ਰੇਟ ਰੂਟ ਭਰਾ?
ਇਹਨਾਂ ਰੇਟ ਵੀ ਫੋਨ ਤੇ ਕਰ ਲਾਂਗੇ ਜੀ। ਇਹ ਬੱਚੇ ਇੱਕ ਇੱਕ ਮੰਥ ਦੇ ਬੱਚੇ ਇਹ ਆ।
ਇੱਕ ਮਹੀਨੇ ਹੋ ਗਏ।
ਹਾਂਜੀ ਹਾਂਜੀ
ਦਿਖਾ ਦਿਓ ਹੋਰ ਵੀ ਚੱਕ ਵੀਰੇ। ਲਓ ਜੀ, ਚੈੱਕ ਕਰ ਸਕਦੇ ਭਰਾ, ਜਿਹੋ ਜਿਹਾ ਮਰਜ਼ੀ ਬਾਈ ਤੋਂ ਬੁੱਕ ਕਰਾ ਸਕਦੇ ਪਹਿਲਾਂ ਸਾਈ ਪਵਾ ਕੇ।
ਹਾਂਜੀ ਹਾਂਜੀ ਹਜ਼ਾਰ ਰੁਪਇਆ ਟੋਕਨ ਪਵਾਂਗੇ, ਬਾਕੀ ਬੱਚਾ ਜਦੋਂ ਪਹੁੰਚੂਗਾ ਆਪਾਂ ਛੱਡ ਕੇ ਆਵਾਂਗੇ, ਉਦੋਂ ਪੈਸੇ ਲਵਾਂਗੇ ਜੀ।
ਠੀਕ ਆ। ਲਓ ਭਰਾ, ਤੇ ਸਿੰਗਲ ਕੋਟ ਵੀ ਮਿਲ ਜਾਂਦੇ ਵੀਰੇ ਆਪਣੇ ਕੋਲੋਂ?
ਇਹ ਸਿੰਗਲ ਵੀ ਮਿਲ ਜਾਣਗੇ ਆਪਣੇ ਕੋਲ, ਸਾਰੇ ਤਰ੍ਹਾਂ ਮਿਲ ਜਾਣਗੇ ਜੀ, ਡਬਲ ਵੀ, ਸਿੰਗਲ ਵੀ।
ਅਹ ਜਿਹੜਾ ਮ- ਜਿਹੜਾ ਮਰਜ਼ੀ ਲੈ ਸਕਦਾ।
ਹਾਂ, ਲੌਂਗ ਵੀ ਮਿਲ ਜਾਣਗੇ, ਸਿੰਗਲ ਵੀ, ਡਬਲ ਵੀ ਜੀ।
ਠੀਕ ਹੈ ਜੀ, ਠੀਕ ਹੈ।
ਰੇਟ ਅੱਡੋ ਅੱਡ ਹੋਊਗਾ।
ਹਾਂਜੀ।
ਹਾਂਜੀ
ਤੇ ਇਹਨਾਂ ਦੀ ਮੀਟਿੰਗ ਮੂਟਿੰਗ ਦੀ ਫੀਸ ਆਪਣਾ ਹੈਗਾ ਜੀ ਉਹ ਮੀਟਿੰਗ?
ਹਾਂਜੀ, ਆਪਾਂ ਮੀਟਿੰਗ ਤੇ ਛੱਡ ਦਿੰਦੇ ਸਟੱਡ, ਤਿੰਨੇ ਸਟੱਡ ਆਪਣੇ ਕੋਲੇ।
ਅੱਛਾ। ਤੇ ਜਿਹੜੀ ਮੀਟਿੰਗ ਇਹਨਾਂ ਦੀ ਹੋਈ ਵੀ ਸੀ ਉਹਨਾਂ ਦੇ ਆਪਣੇ ਕੋਲ ਹੈਗੇ ਆ?
ਹਾਂ, ਫੋਟੋ ਪਾ ਦਾਂਗੇ ਜੀ ਇਹਨਾਂ ਦੀ ਆਪਾਂ।
ਫੋਟੋ ਪਾ ਦੋਗੇ?
ਹਾਂ, ਫੋਟੋ ਵੀਡੀਓ ਪਾਵਾਂਗੇ ਜੀ।
ਲੋ ਭਰਾ, ਬਾਈ ਕਹਿੰਦਾ ਜਿਹੜੀ ਮੀਟਿੰਗ ਆ ਉਹਦੇ ਵੀ ਤੁਹਾਨੂੰ ਸਾਰੀ ਡਿਟੇਲ ਦੱਸੀ ਜਾਊਗੀ, ਫੋਟੋ ਮੰਗਾ ਅਹ ਭੇਜ ਸਕਦੇ ਆ। ਠੀਕ ਹੈ ਨਾ?
ਹਾਂਜੀ।
ਤੇ ਹਾਂਜੀ ਵੀ ਇੱਕ ਉਹ ਸਾਈਡ ਤੇ ਬੈਠਾ ਕਤੂਰਾ, ਉਹ ਕਿਹੜਾ?
ਹਾਂ, ਉਹ ਟਵਾਈ ਪਾਵਾਂ ਜੀ, ਉਹਦਾ ਬੱਚਾ ਹੈਗਾ ਆਪਣੇ ਕੋਲੇ, ਉਹ ਵੀ ਮੀਟਿੰਗ ਤੇ ਸਟੱਡ ਮੀਟਿੰਗ ਤੇ ਛੱਡ ਦਿੰਦੇ ਤਿੰਨੇ ਜੀ ਆਪਾਂ।
ਟਵਾਈ ਪੋਮ। ਲਓ ਜੀ। ਅੱਛਾ ਜੀ, ਠੀਕ ਆ।
ਇਹਦਾ ਮੀਟਿੰਗ ਦਾ ਬੱਚਾ ਆਇਆ ਆਪਣੇ ਕੋਲੇ ਜੀ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ।
ਹਾਂਜੀ।
ਬਾਈ ਇਹਦਾ ਰੇਟ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ ਜੀ।
ਇਹਦਾ ਫੋਨ ਤੇ। ਇਕੱਲਾ ਇੱਕ ਹੀ ਬੱਚਾ ਜੀ ਇਹ?
ਹਾਂਜੀ, ਇੱਕ ਬੱਚਾ ਮੇਲ ਆਪਣੇ ਕੋਲੇ।
ਠੀਕ ਆ।
ਹਾਂਜੀ।
ਮਾੜਾ ਛੱਡੋ ਉਹਨੂੰ, ਕੁੱਤੇ ਨੂੰ ਛੱਡੋ, ਦੂਜੇ ਨੂੰ ਦੂਜੇ ਨੂੰ ਛੱਡ ਦਿਓ ਮਾੜਾ। ਲੈ ਲਓ ਜੀ, ਦੇਖ ਸਕਦੇ ਹੋ। ਲਓ, ਕਿੰਨਾ ਪਿਆਰਾ ਬੱਚਾ ਛੋਟਾ ਜਿਹਾ, ਠੀਕ ਹੈ ਨਾ? ਲਓ ਜੀ, ਇਹ ਇਹਦਾ ਬੱਚਾ। ਇਹ ਮੇਲ ਆ ਕਿ ਫੀਮੇਲ ਆ ਜੀ?
ਮੇਲ ਆ ਜੀ ਇਹ।
ਮੇਲ, ਮੇਲ ਹੈ ਜੀ ਕੁੱਤਾ ਜੀ। ਠੀਕ ਆ। ਮੀਟਿੰਗ ਫੀਸ ਵੀ ਬਾਈ ਕਹਿੰਦਾ ਚਾਲੂ ਆ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਅਮ ਬਾਈ ਜੀ ਨਾਲ, ਲਓ ਜੀ, ਜਿਸ ਕਿਸੇ ਨੂੰ ਜ਼ਰੂਰਤ ਹੋਈ ਤਾਂ ਜਰੂਰ ਕਨੈਕਟ ਕਰੋ। Okay, bye.